ਸਤਿ ਸ਼੍ਰੀ ਅਕਾਲ ਦੋਸਤੋ, ਜੋ ਅਮਰੀਕਾ ਤੋਂ ਡ- ਡਿਪੋਰਟ ਹੋਏ ਨੌਜਵਾਨਾਂ ਅਤੇ ਕੁਝ ਲੜਕੀਆਂ ਦਾ ਜਹਾਜ਼ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉਤਰਿਆ ਸੀ, ਉਸ ਤੋਂ ਪੂਰੇ ਇੰਡੀਆ ਦੇ ਵਿੱਚ, ਖਾਸ ਤੌਰ ਤੇ punjab ਦੇ ਵਿੱਚ ਜੋ ਨੌਜਵਾਨ ਆਪਣੀ ਕਹਾਣੀ ਦੱਸਦੇ ਨੇ, ਉਸ ਤੋਂ ਲੋਕ ਕਾਫੀ ਜ਼ਿਆਦਾ ਦੁਖੀ ਨੇ। ਪਰ ਹੁਣ ਖਬਰ ਸਾਹਮਣੇ ਆਈ ਹੈ ਕਿ ਇਹ ਤਾਂ ਹਾਲੇ ਇੱਕ ਟ੍ਰੇਲਰ ਸੀ, ਇਸ ਤੋਂ ਅੱਗੇ ਤਾਂ ਇਸ ਤੋਂ ਵੀ ਕਿਤੇ ਜ਼ਿਆਦਾ ਬੁਰਾ ਹੋਣ ਵਾਲਾ ਹੈ। ਕੀ ਬੁਰਾ ਹੋਣ ਵਾਲਾ ਹੈ, ਆਓ ਤੁਹਾਨੂੰ ਪੂਰੀ ਗੱਲਬਾਤ ਵਿਸਥਾਰ ਦੇ ਵਿੱਚ ਦੱਸਦੇ ਹਾਂ। ਅਕਸਰ ਜੋ ਡੋਂਕੀ ਲਾ ਕੇ ਜਾਂਦੇ ਸੀ USA, ਉਹਨਾਂ ਨੂੰ ਅਸਾਈਲਮ ਮਿਲ ਜਾਂਦਾ ਸੀ, ਜਿਸ ਦੇ ਕਰਕੇ ਕਿ ਲੋਕ ਜ਼ਿਆਦਾਤਰ ਡੋਂਕੀ ਲਗਾਉਣ ਤੋਂ ਬਾਅਦ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਦਿੰਦੇ ਸੀ। ਪਰ ਹੁਣ ਜੋ ਟਰੰਪ ਪ੍ਰੈਜ਼ੀਡੈਂਟ ਬਣੇ ਨੇ, ਉਹਨਾਂ ਨੇ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਉਹ ਸਾਰੇ ਇਲੀਗਲ ਇਮੀਗ੍ਰੇਟਸ ਨੂੰ ਵਾਪਸ ਉਹਨਾਂ ਦੇ ਦੇਸ਼ ਭੇਜਣਗੇ। ਪਰ ਹੁਣ ਇੱਕ ਪਹਿਲੀ ਕਿਸ਼ਤ ਲੋਕਾਂ ਨੂੰ ਉਹਨਾਂ ਦੇ ਦੇਸ਼ਾਂ ਵਿੱਚ ਭੇਜਣ ਤੋਂ ਬਾਅਦ ਇਸ ਤੋਂ ਵੀ ਖਤਰਨਾਕ ਸਟੈਪ ਅਮਰੀਕਾ ਲੈ ਸਕਦਾ। ਕੀ ਹੈ ਪੂਰਾ ਮਾਮਲਾ, ਉਹ ਦੇਖੋ ਪੂਰੀ ਵੀਡੀਓ ਦੇ ਵਿੱਚ, ਕਿਉਂਕਿ ਹੁਣ ਇਹ ਜੋ ਤੁਸੀਂ ਸੁਣਨ ਜਾ ਰਹੇ ਹੋ ਇਹ ਤੁਹਾਨੂੰ ਵੀ ਹੈਰਾਨ ਕਰਕੇ ਰੱਖ ਦੇਵੇਗਾ ਤੇ ਸੋਚਣ ਦੇ ਲਈ ਮਜਬੂਰ ਕਰ ਦੇਵੇਗਾ ਕਿੰਨਾ ਖਤਰਨਾਕ ਸਮਾਂ ਆਉਣ ਵਾਲਾ ਹੈ। ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਇਨਫੋਰਮੇਸ਼ਨ ਹਰ ਇੱਕ ਤੱਕ ਪਹੁੰਚ ਸਕੇ। ਦੇਖੋ ਵੀਡੀਓ।
ਇੱਕ ਐਲ ਸਲਵਾਡੋਰ ਨਾਮ ਦਾ ਦੇਸ਼ ਹੈਗੇ ਆ, ਉਹਨਾਂ ਨੇ ਆਫਰ ਕੀਤੀ ਆ ਅਮਰੀਕਾ ਨੂੰ ਕਿ ਜੇਕਰ ਤੁਸੀਂ ਜਿਹੜੇ ਤੁਹਾਡੇ ਅਪਰਾਧੀ ਹੈਗੇ ਆ ਜਾਂ ਤੁਸੀਂ ਉੱਥੋਂ ਡਿਪੋਰਟ ਕਰਨੇ ਆ ਬੰਦੇ, ਤੁਸੀਂ ਸਾਡੇ ਦੇਸ਼ ਦੇ ਵਿੱਚ ਭੇਜ ਸਕਦੇ ਆ, ਅਸੀਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਾਂਗੇ, ਕਿਉਂਕਿ ਜਿਹੜਾ ਡਿਪੋਰਟ ਕਰਨ ਦੇ ਉੱਤੇ ਅਮਰੀਕਾ ਦਾ ਬਹੁਤ ਸਾਰਾ ਪੈਸਾ ਲੱਗਦਾ ਹੈ। ਇਹ ਐਲ ਸਲਵਾਡੋਰ ਇੱਕ ਛੋਟਾ ਜਿਹਾ ਦੇਸ਼ ਆ, ਸੱਠ ਲੱਖ ਦੀ ਉੱਥੋਂ ਦੀ ਆਬਾਦੀ ਹੈ, ਤੇ ਉੱਥੋਂ ਦਾ ਜਿਹੜਾ ਵਿਦੇਸ਼ ਮੰਤਰੀ ਆ ਉਹਨਾਂ ਨੇ ਅਮਰੀਕਾ ਦੇ ਨਾਲ ਮੀਟਿੰਗ ਤੱਕ ਵੀ ਕਰ ਲਈ ਹੈਗੀ ਆ ਕਿ ਉਹਨਾਂ ਨੇ ਆਫਰ ਦਿੱਤੀ ਆ ਕਿ ਅਸੀਂ ਤੁਹਾਡੇ ਕੋਲ ਥੋੜੇ ਪੈਸੇ ਜਾਂ ਡਾਲਰਾਂ ਦੇ ਰੂਪ 'ਚ ਪੈਸੇ ਲਵਾਂਗੇ ਤੇ ਇੱਥੇ ਜਿਹੜੇ ਤੁਹਾਡੇ ਇਲੀਗਲ ਇਮੀਗ੍ਰੈਂਟਸ ਹੋਊਗੇ ਜਾਂ ਤੁਹਾਡੇ ਅਪਰਾਧੀ ਹੋਊਗੇ, ਉਹਨਾਂ ਨੂੰ ਅਸੀਂ ਆਪਣੇ ਦੇਸ਼ ਦੇ ਵਿੱਚ ਰੱਖ ਸਕਦੇ ਹਾਂ ਜੇਲ੍ਹਾਂ ਦੇ ਵਿੱਚ। ਐਲ ਸਲਵਾਡੋਰ ਅਮਰੀਕਾ ਦੇ ਲਾਗੇ ਵੀ ਆ, ਖਰਚ ਵੀ ਘੱਟ ਹੀ ਆਉਣਾ। ਕਿਹਾ ਜਾ ਰਿਹਾ ਅਮਰੀਕਾ ਵਾਲੇ ਇਹ ਜਿਹੜਾ ਇੱਕ ਐਗਰੀਮੈਂਟ ਸੰਧੀ ਕਰ ਵੀ ਸਕਦੇ ਆ, ਕਿਉਂਕਿ ਉਹਨਾਂ ਦੇ ਬਹੁਤ ਸਾਰਾ ਪੈਸਾ ਇਸ ਤਰ੍ਹਾਂ ਬਚ ਸਕਦਾ ਹੈ ਤੇ ਐਲ ਸਲਵਾਡੋਰ ਤੋਂ ਲੋਕ ਆਪ ਹੀ ਕੋਸ਼ਿਸ਼ਾਂ ਕਰੂਗੇ ਕਿ ਅਸੀਂ ਵਾਪਸ ਕਿਸੇ ਤਰ੍ਹਾਂ ਚਲੇ ਜਾਈਏ। ਹੋ ਸਕਦਾ ਐਲ ਸਲਵਾਡੋਰ ਦੇ ਵਿੱਚ ਜੇਲ੍ਹਾਂ ਵਿੱਚ ਹੀ ਰੁਲ ਖੱਪ ਜਾਣ। ਭਾਈ ਜੇਕਰ ਕੋਈ ਡੰਕੀ ਲਾ ਕੇ ਜਾਣਾ ਚਾਹੁੰਦਾ ਅਮਰੀਕਾ, ਸੋਚ ਵਿਚਾਰ ਕੇ, ਜੇ ਕੋਈ ਰਾਹ ਦੇ ਵਿੱਚ ਵੀ ਆ ਉਹ ਵੀ ਬਾਈ ਸੋਚ ਵਿਚਾਰ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ। ਸਾਡੇ ਆਫਿਸਸ ਦੇ ਵਿੱਚ ਬਹੁਤ ਕਾਲਾਂ ਆ ਰਹੀਆਂ ਨੇ ਕਿ ਐਕਸਪੀਡਾਈਟਡ ਰਿਮੂਵਲ ਕੀ ਆ। ਜਿਹੜਾ ਟਰੰਪ ਨੇ ਐਗਜ਼ੈਕਟਿਵ ਆਰਡਰ ਸਾਈਨ ਕੀਤਾ ਕਿ ਜਿਨ੍ਹਾਂ ਨੂੰ ਦੋ ਸਾਲ ਤੋਂ ਘੱਟ ਟਾਈਮ ਆਇਆ ਨੂੰ ਹੋਇਆ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ, ਉਹ ਕਿਸ ਤਰ੍ਹਾਂ ਕੀਤਾ ਜਾ ਸਕਦਾ। ਸੋ ਇਹਦੇ ਬਾਰੇ ਬੇਸਿਕਲੀ ਜਾਣਕਾਰੀ ਦੇਣ ਲਈ ਵੀਡੀਓ ਬਣਾਈ ਆ। ਜਿਹੜੇ ਟਰੰਪ ਨੇ ਐਗਜ਼ੈਕਟਿਵ ਆਰਡਰ ਸਾਈਨ ਕੀਤੇ ਨੇ ਇਮੀਗ੍ਰੇਸ਼ਨ ਦੇ, ਉਹਨਾਂ ਵਿੱਚੋਂ ਇੱਕ ਐਗਜ਼ੈਕਟਿਵ ਆਰਡਰ ਐਕਸਪੀਡਾਈਟਡ ਰਿਮੂਵਲ। ਇਹਦੇ ਵਿੱਚ ਉਹਨੇ ਪਾਵਰ ਦਿੱਤੀ ਹੈਗੀ ਆ ਕਿ ਜਿਹੜੇ ਦੋ ਸਾਲ ਤੋਂ ਘੱਟ ਟਾਈਮ ਜਿਨ੍ਹਾਂ ਨੂੰ ਆਇਆ ਨੂੰ ਹੋਇਆ, ਜਿਹੜੇ ਕਿ ਜਿਹੜੀ ਐਪ ਲਾਈ ਸੀਗੀ ਬਾਈਡਨ ਨੇ ਉਹਦੇ ਰਾਹੀਂ ਐਂਟਰ ਹੋਏ ਨੇ ਜਾਂ ਐਪ ਤੋਂ ਬਿਨਾਂ ਐਂਟਰ ਹੋਇਆ ਪਿਛਲੇ ਦੋ ਸਾਲਾਂ 'ਚ। ਜਿਵੇਂ ਹੁਣ ਜਨਵਰੀ ਦੋ ਹਜ਼ਾਰ ਪੱਚੀ 'ਚ ਪ੍ਰੈਜ਼ੀਡੈਂਟ ਬਣਿਆ ਟਰੰਪ, ਇਹਦੇ ਦੋ ਸਾਲ ਦੇ ਅੰਦਰ ਅੰਦਰ ਕਹਿ ਲਓ ਜਿਹੜੇ ਦਸੰਬਰ ਦੋ ਹਜ਼ਾਰ ਬਾਈ ਤੋਂ ਬਾਅਦ ਐਂਟਰ ਹੋਏ ਨੇ ਤੇਈ ਜਾਂ ਚੌਵੀ 'ਚ ਹੁਣ ਤੱਕ, ਇਹਨਾਂ ਬੰਦਿਆਂ ਤੇ ਐਕਸਪੀਡਾਈਟਡ ਰਿਮੂਵਲ ਲੱਗ ਸਕਦੀ ਆ। ਉਹਦਾ ਮਤਲਬ ਇਹ ਆ ਕਿ ਜਿਹੜੀ ਉਹਨਾਂ ਦੀ ਇੰਟਰਵਿਊ ਆ, ਉਹ ਆਈਸ ਵਾਲੇ ਜਾਂ ਅਸਾਈਲਮ ਆਫਿਸ ਵਾਲੇ ਕਰਕੇ, ਜੇ ਕੇਸ ਫੇਲ ਹੁੰਦਾ ਤਾਂ ਉਹਨਾਂ ਨੂੰ ਕੋਰਟ ਦਾ ਸਿਸਟਮ ਬਾਈਪਾਸ ਕਰਕੇ ਡਿਪੋਰਟ ਕਰ ਸਕਦੇ ਆ। ਸੋ ਇਹ ਉਹਨਾਂ ਨੂੰ ਅਥਾਰਟੀ ਦਿੱਤੀ ਗਈ ਆ ਉਹਨਾਂ ਵੱਲੋਂ ਕਿ ਜਿਹੜਾ ਕੋਰਟਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਸਾਲ ਲੱਗਦੇ, ਕਈ ਵਾਰੀ ਪੰਜ ਪੰਜ ਸਾਲ ਲੱਗਦੇ ਆ, ਤਿੰਨ ਪੁਆਇੰਟ ਸੱਤ ਮਿਲੀਅਨ ਕੇਸ ਕੋਰਟਾਂ ਦੇ ਵਿੱਚ ਪਏ ਆ, ਤੇ ਉਹਨੂੰ ਟਾਈਮ ਨੂੰ ਬਚਾਉਣ ਵਾਸਤੇ ਜਿਹੜੇ ਆਈਸ ਅਫਸਰ ਨੇ ਜਾਂ ਇਮੀਗ੍ਰੇਸ਼ਨ ਅਫਸਰ ਨੇ, ਉਹੀ ਇੰਟਰਵਿਊ ਕਰਕੇ ਜਿਹੜੇ ਬੰਦੇ ਆਏ ਆ, ਜਿਨ੍ਹਾਂ ਨੂੰ ਇੱਥੇ ਐਂਟਰੀ ਮਿਲੀ ਆ, ਉਹਨਾਂ ਦੇ ਕੇਸ ਸੁਣ ਸਕਦੇ ਆ। ਜੇ ਪਾਸ ਹੋਣ ਤਾਂ ਅਸਾਈਲਮ ਦੇ ਦੇਣਗੇ, ਜੇ ਨਹੀਂ ਤਾਂ ਉਹਨਾਂ ਨੂੰ ਫਾਸਟ ਰਿਮੂਵਲ ਕਰਕੇ ਕੋਰਟ ਦਾ ਸਿਸਟਮ ਜਿਹੜਾ ਉਹਨੂੰ ਬਾਈਪਾਸ ਕੀਤਾ ਜਾ ਸਕਦਾ। ਇਹ ਬੇਸਿਕਲੀ ਜਿਹੜਾ ਐਗਜ਼ੈਕਟਿਵ ਆਰਡਰ ਆ, ਜਿਹੜਾ ਇਮੀਗ੍ਰੇਸ਼ਨ ਤੇ ਨੈਸ਼ਨੈਲਿਟੀ ਐਕਟ ਹੈਗਾ, ਉਹਦੀ ਉਲੰਘਣਾ ਆ, ਕਿਉਂਕਿ ਜਿਹੜਾ ਕਾਨੂੰਨ ਆ ਉਹਦੇ ਵਿੱਚ ਲਿਖਿਆ ਗਿਆ ਕਿ ਜਿਹੜੇ ਬੰਦੇ ਨੇ ਇੱਥੇ ਕੇਸ ਲਾਇਆ ਜਾਂ ਅਸਾਈਲਮ ਦਾ ਕੇਸ ਲੱਗਿਆ, ਉਹ ਆਪਣਾ ਕੇਸ ਲੜ ਸਕਦਾ ਜਿੰਨੀ ਦੇਰ ਤੱਕ ਉਹ ਕੋਈ ਵਾਇਲੇਟ ਨਹੀਂ ਕਰਦਾ, ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ, ਜਾਂ ਉਹ ਬੰਦਾ ਆਪਣੀਆਂ ਡੇਟਾਂ ਮਿਸ ਨਹੀਂ ਕਰਦਾ, ਜਾਂ ਉਹ 'ਤੇ ਡੈਪੂਟੇਸ਼ਨ ਨਹੀਂ ਲੱਗੀ। ਪਰ ਇਹ ਜਿਹੜਾ ਐਗਜ਼ੈਕਟਿਵ ਆਰਡਰ ਆ, ਇਹ ਪਾਵਰ ਦਿੰਦਾ ਹੁਣ ਆਈਸ ਨੂੰ ਤੇ ਇਮੀਗ੍ਰੇਸ਼ਨ ਨੂੰ ਕਿ ਉਹਨਾਂ ਲੋਕਾਂ ਦੀ ਇੰਟਰਵਿਊ ਕਰਕੇ ਤੇ ਜੇ ਉਹ ਫੇਲ ਹੁੰਦੇ ਆ, ਉਹਨਾਂ ਨੂੰ ਕੋਰਟਾਂ 'ਚ ਭੇਜੇ ਬਿਨਾਂ ਡਿਪੋਰਟ ਕੀਤਾ ਜਾ ਸਕਦਾ। ਪਰ ਇਹਦੇ ਖਿਲਾਫ ਲੀਗਲ ਚੈਲੰਜਸ ਹੋਣਗੇ। ਕਈ ਆਰਗੇਨਾਈਜੇਸ਼ਨਸ, ਏਲਾ ਹੋ ਗਈ ਜਾਂ ਹੋਰ ਜਿਹੜੀਆਂ ਏ ਐਸ ਏ ਪੀ ਵਗੈਰਾ ਹੋ ਗਈਆਂ, ਉਹ ਇਹਦੇ ਖਿਲਾਫ ਲਾਅ ਸੂਟ ਕਰ ਰਹੀਆਂ ਨੇ। ਜਿਹੜਾ ਬਰਥ ਰਾਈਟ ਸਿਟੀਜ਼ਨਸ਼ਿਪ ਐਂਡ ਕੀਤੀ ਸੀ ਐਗਜ਼ੈਕਟਿਵ ਆਰਡਰ ਨਾਲ, ਉਹਦੇ ਖਿਲਾਫ ਵੀ ਲਾਅ ਸੂਟ ਹੋਏ। ਦੋ ਕੋਰਟਾਂ ਨੇ ਸਟੇ ਕਰਤਾ, ਇੱਕ ਤਾਂ ਸੀਗੀ ਸਿਐਟਲ ਦੀ ਕੋਰਟ ਤੇ ਹੁਣੇ ਹੁਣੇ ਖਬਰ ਆਈ ਆ ਕੱਲ੍ਹ ਕਿ ਇੱਕ ਮੈਰੀਲੈਂਡ ਦੀ ਕੋਰਟ ਨੇ ਵੀ ਸਟੇ ਕੀਤਾ, ਉਹਨੂੰ ਵੀ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਨੇ ਇੱਕ ਹੋਰ ਆਰਡਰ ਕੀਤਾ ਸੀ ਕਿ ਜਿਹੜੇ ਫੈਡਰਲ ਗਵਰਨਮੈਂਟ ਦੇ EMPLOYEES ਨੇ, ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜੌਬ ਜਿਹੜੀ ਆ ਉਹ ਲੀਵ ਕਰ ਸਕਦੇ ਹੋ, ਤੁਹਾਨੂੰ ਬਾਏ ਆਊਟ ਪ੍ਰੋਗਰਾਮ ਦੇਵਾਂਗੇ, ਪੈਨਸ਼ਨਾਂ, ਜੋ ਵੀ ਉਹਨਾਂ ਨੂੰ ਪੈਕੇਜ ਦਿੱਤਾ ਸੀ, ਤੇ ਉਹਨੂੰ ਵੀ ਫਰੀਜ਼ ਕਰ ਦਿੱਤਾ ਕੋਰਟ ਨੇ। ਸੋ ਇਸ ਤਰ੍ਹਾਂ ਇਹ ਵੀ ਚੈਲੰਜ ਕੋਰਟ ਦੇ ਵਿੱਚ ਹੋਏਗਾ ਤੇ ਕੋਰਟ ਇਹਨੂੰ ਫਰੀਜ਼ ਕਰ ਸਕਦੀ ਐਗਜ਼ੈਕਟਿਵ ਆਰਡਰ ਨੂੰ, ਕਿਉਂਕਿ ਜਿਹੜਾ ਇਮੀਗ੍ਰੇਸ਼ਨ ਨੈਸ਼ਨੈਲਿਟੀ ਐਕਟ ਆ ਉਹਦੇ ਮੁਤਾਬਕ ਇਹ ਨਹੀਂ ਆ। ਪਰ ਫਿਲਹਾਲ ਇਸ ਐਗਜ਼ੈਕਟਿਵ ਆਰਡਰ ਦੇ ਮੁਤਾਬਕ, ਕਿਉਂਕਿ ਤੁਹਾਡਾ ਸਵਾਲ ਇਹ ਆ ਕਿ ਕੀ ਇਹ ਡਿਪੋਰਟ ਕੀਤੇ ਜਾ ਸਕਦੇ ਆ ਲੋਕ ਜਿਹੜੇ ਦੋ ਸਾਲ ਦੇ ਅੰਦਰ ਆਏ ਆ, ਇਹ ਐਗਜ਼ੈਕਟਿਵ ਆਰਡਰ ਕਹਿੰਦਾ ਕਿ ਕੀਤੇ ਜਾ ਸਕਦੇ ਆ। ਉਹਨਾਂ ਦੀ ਇੰਟਰਵਿਊ ਜਿਹੜੀ ਆ ਉਹ ਕੋਰਟਾਂ ਦੀ ਬਜਾਏ ਇਮੀਗ੍ਰੇਸ਼ਨ ਅਫਸਰ ਜਾਂ ਆਈਸ ਦੇ ਅਫਸਰ ਕਰਕੇ, ਜੇ ਉਹ ਫੇਲ ਹੋਣਗੇ ਤਾਂ ਉਹਨਾਂ ਨੂੰ ਡਿਪੋਰਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।